ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ ਤੇ ਅੱਜ ਆਪਣੀ ਅਖੌਤ ਹੈਗੀ 171ਵੀਂ, ਨਵਾਂ 9 ਦਿਨ ਪੁਰਾਣਾ 100 ਦਿਨ। ਜਦੋਂ ਇਹ ਦੱਸਣਾ ਹੋਵੇ ਕਿ ਨਵੀਂ ਚੀਜ਼ ਥੋੜ੍ਹੇ ਦਿਨ ਹੀ ਨਵੀਂ ਰਹਿੰਦੀ ਹੈ। ਅਸੀਂ ਜਦੋਂ ਕਾਰ ਲੈਣੀ ਸੀ, ਮੈਂ ਕਿਹਾ ਕਿ ਨਵੀਂ ਕਾਰ ਨਹੀਂ ਖਰੀਦਣੀ, ਸਾਲ ਕੁ ਪੁਰਾਣੀ ਹੀ ਲੈ ਲੈਂਦੇ ਹਾਂ। ਸਿਆਣਿਆਂ ਨੇ ਵੀ ਕਿਹਾ, ਨਵਾਂ 9 ਦਿਨ ਪੁਰਾਣਾ 100 ਦਿਨ। ਨਾ ਹਾੜ ਹਰੇ ਨਾ ਸਾਉਣ ਸੁੱਕੇ, ਸਦਾ ਹੀ ਇੱਕੋ ਜਿਹੀ ਹਾਲਤ ਰਹਿਣੀ, ਕੋਈ ਬਦਲਾਅ ਨਾ ਆਉਣਾ। ਅੱਜ ਦੇ ਯੁੱਗ ਵਿੱਚ ਭਾਰਤ ਵਿੱਚ ਗਰੀਬਾਂ ਦੀ ਹਾਲਤ ਨਾ ਹਾੜ ਹਰੇ ਨਾ ਸਾਉਣ ਸੁੱਕੇ ਵਾਲੀ ਹੋ ਗਈ ਹੈ। ਉਹਨਾਂ ਦੀ ਹਾਲਤ ਵਿੱਚ ਸੁਧਾਰ ਦੀ ਨੇੜੇ ਤੇੜੇ ਵੀ ਕੋਈ ਗੁੰਜਾਇਸ਼ ਨਹੀਂ ਹੈ। ਨਾ ਦੇਸ ਢੋਈ ਨਾ ਪਰਦੇਸ ਢੋਈ। ਜਦ ਦੇਸ ਦੇ ਵਿੱਚੋਂ ਧੱਕੇ ਮਿਲਣ। ਪੁਲਿਸ ਨੂੰ ਸਤੀਸ਼ ਦੁਆਰਾ ਆਪਣੇ ਦੇਸ਼ ਵਿੱਚੋਂ ਕੈਨੇਡਾ, ਅਮਰੀਕਾ ਵਿੱਚ ਡਰੱਗਜ਼ ਸਮਗਲਿੰਗ ਦਾ ਕੰਮ ਕਰਨ ਦੀ ਸੂਹ ਮਿਲ ਗਈ ਤੇ ਉਹ ਲੁਕਦਾ ਛਿਪਦਾ ਪਤਾ ਨਹੀਂ ਕਿੱਥੇ ਫਿਰਨ ਲੱਗਾ। ਉਸ ਦੀ ਹਾਲਤ ਤਾਂ ਇਹੀ ਹੋਈ ਪਈ ਹੈ, ਨਾ ਦੇਸ ਢੋਈ ਨਾ ਪਰਦੇਸ ਢੋਈ। ਨਾਈਆਂ ਦੀ ਜੰਝ ਸਭੇ ਰਾਜੇ। ਜਦ ਕੋਈ ਕਿਸੇ ਟੋਲੀ ਦੇ ਵਿੱਚ ਸਾਰੇ ਬੰਦੇ ਮਾੜੇ ਹੋਣ, ਇਸ ਟੋਲੀ ਵਿੱਚੋਂ ਤੁਸੀਂ ਚੰਗੇ ਮੰਦੇ ਦੀ ਪਰਖ ਨਹੀਂ ਕਰ ਸਕਦੇ। ਇਹਨਾਂ ਦੀ ਤਾਂ ਉਹੀ ਗੱਲ ਹੈ, ਨਾਈਆਂ ਦੀ ਜੰਝ ਵਿੱਚ ਸਭੇ ਰਾਜੇ, ਚੰਗੇ ਕਿੱਥੋਂ ਲੱਭੋਗੇ? ਨਹੁੰਆਂ ਨਾਲੋਂ ਮਾਸ ਵੱਖ ਨਹੀਂ ਹੁੰਦਾ। ਜਦੋਂ ਇਹ ਦੱਸਣਾ ਹੋਵੇ ਕਿ ਸਾਕ ਸੰਬੰਧੀ ਨਾਲੋਂ ਟੁੱਟਣਾ ਅਸੰਭਵ ਹੁੰਦਾ। ਬੇਸ਼ੱਕ ਤੁਹਾਡਾ ਭਰਾ ਤੁਹਾਡੇ ਨਾਲ 100 ਵਾਰੀ ਲੜਿਆ ਤੇ ਰੁੱਸਿਆ, ਪਰ ਤੁਹਾਨੂੰ ਆਪਣੀ ਧੀ ਦੇ ਵਿਆਹ ਵਿੱਚ ਉਸਨੂੰ ਜ਼ਰੂਰ ਸੱਦਣਾ ਚਾਹੀਦਾ। ਸਿਆਣੇ ਵੀ ਕਹਿੰਦੇ ਨੇ, ਨਹੁੰਆਂ ਨਾਲੋਂ ਮਾਸ ਵੱਖ ਨਹੀਂ ਹੁੰਦਾ। ਨਾਨੀ ਖਸਮ ਕਰੇ ਦੋਹਤਾ ਚੱਟੀ ਭਰੇ। ਕਿਸੇ ਬੇਕਸੂਰ ਨੂੰ ਕਿਸੇ ਹੋਰ ਦੇ ਕਸੂਰ ਦੀ ਸਜ਼ਾ ਮਿਲ ਜਾਣੀ। ਸਾਡੇ ਗੁਆਂਢੀ ਨੇ ਆਪਣੇ ਅੰਦਰ ਫਲੱਸ਼ ਲਵਾਉਣ ਸਮੇਂ ਸਾਡੇ ਬੂਹੇ ਮੂਹਰਿਓਂ ਗਲੀ ਦੀਆਂ ਇੱਟਾਂ ਪੁੱਟ ਦਿੱਤੀਆਂ। ਜਦੋਂ ਉਸ ਨੇ ਕੰਮ ਖਤਮ ਹੋਣ 'ਤੇ ਕਈ ਦਿਨ ਪਿੱਛੋਂ ਤੱਕ ਵੀ ਗਲੀ ਵਿੱਚ ਇੱਟਾਂ ਨਾ ਲੁਆਈਆਂ ਤਾਂ ਮੈਂ ਉਸਨੂੰ ਕਿਹਾ ਕਿ ਇਹ ਇੱਟਾਂ ਲੁਆ ਦੇ, ਸਾਡੇ ਬੂਹੇ ਮੂਹਰੇ ਟੋਆ ਪਿਆ ਹੋਇਆ। ਤਾਂ ਅੱਗੋਂ ਉਸਨੇ ਉੱਤਰ ਦਿੱਤਾ ਕਿ ਜੇਕਰ ਤੁਹਾਨੂੰ ਲੋੜ ਹੈ ਤਾਂ ਲੁਆ ਲਵੋ। ਮੈਂ ਕਿਹਾ, ਇਹ ਕਿਵੇਂ ਹੋ ਸਕਦਾ, ਨਾਨੀ ਖਸਮ ਕਰੇ ਦੋਹਤਾ ਚੱਟੀ ਭਰੇ। 900 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਰੱਜਵੇਂ ਗੁਨਾਹ ਕਰਨ ਮਗਰੋਂ ਆਖਰੀ ਉਮਰ ਦੇ ਵਿੱਚ ਧਰਮਾਤਮਾ ਬਣਨ ਵਾਲਿਆਂ ਲਈ ਵਰਤੀ ਜਾਂਦੀ ਹੈ ਇਹ ਅਖੌਤ। ਸਾਰੀ ਉਮਰ ਲੋਕਾਂ ਵਿਰੁੱਧ ਝੂਠੀਆਂ ਗਵਾਹੀਆਂ ਦੇ ਕੇ ਉਹਨਾਂ ਨੂੰ ਮੁਕੱਦਮਿਆਂ ਵਿੱਚ ਫਸਾਉਣ ਤੇ ਉਹਨਾਂ ਦੀਆਂ ਧੀਆਂ ਦੇ ਉਧਾਲੇ ਕਰਾਉਣ ਵਾਲੇ ਜਿਊਣ ਸਿੰਘ ਨੂੰ ਜਦੋਂ ਮੈਂ ਬੁਢਾਪੇ ਵਿੱਚ ਧਰਮ ਕਰਮ ਦੀਆਂ ਗੱਲਾਂ ਕਰਦਿਆਂ ਸੁਣਿਆ ਤਾਂ ਮੈਂ ਕਿਹਾ, ਇਸ ਦੀ ਤਾਂ ਉਹੀ ਗੱਲ ਹੈ, 900 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਨੌ ਕੋਹ ਦਰਿਆ ਤੰਬਾ ਮੋਢੇ 'ਤੇ। ਇਹਦੇ ਵਿੱਚ ਮੈਂ ਖਾਲੀ ਥਾਂ ਛੱਡੀ ਹੈ ਤੇ ਇੱਕ ਹੋਰ ਕੀ ਸ਼ਬਦ ਹੁੰਦਾ, ਲਿਖਿਓ ਜ਼ਰੂਰ ਕਮੈਂਟ ਦੇ ਵਿੱਚ।
ਕਰਨ ਵਾਲੇ ਕੰਮ ਨੇ ਦੇਰ ਨਾਲ ਹੋਣਾ ਹੋਵੇ, ਪਰ ਤਿਆਰੀ ਪਹਿਲਾਂ ਹੀ ਕਰਨੀ ਹੋਵੇ। ਅਜੇ ਤੇਰੀ ਧੀ ਦਾ ਵਿਆਹ ਤਾਂ ਅਗਲੇ ਸਾਲ ਜੂਨ ਮਹੀਨੇ ਵਿੱਚ ਹੈ, ਪਰ ਤੂੰ ਮੈਰਿਜ ਪੈਲੇਸ ਤੇ ਹਲਵਾਈਆਂ ਦੇ ਰੇਟ ਹੁਣੇ ਹੀ ਪੁੱਛਦਾ ਫਿਰਦਾ। ਤੇਰਾ ਤਾਂ ਉਹੀ ਕੰਮ ਹੈ, ਅਖੇ ਨੌ ਕੋਹ ਦਰਿਆ ਤੰਬਾ ਜਾਂ ਖਾਲੀ ਥਾਂ ਭਰੋ ਮੋਢੇ 'ਤੇ। ਅਜੇ ਤੱਕ ਕੀ ਪਤਾ ਉਦੋਂ ਰੇਟਾਂ ਦਾ ਕੀ ਬਣਨਾ। ਨਾ 9 ਮਣ ਤੇਲ ਹੋਵੇ, ਨਾ ਰਾਧਾ ਨੱਚੇ। ਅਜਿਹੀ ਸ਼ਰਤ ਰੱਖ ਦੇਣੀ ਜਿਹੜੀ ਪੂਰੀ ਨਾ ਹੋ ਸਕੇ। ਜਗੀਰ ਹੱਡ ਹਰਾਮੀ ਸੀ, ਪਰ ਉਸ ਨੇ ਆਪਣੇ ਗਰੀਬ ਪਿਓ ਨੂੰ ਕਿਹਾ ਕਿ ਉਹ ਵਪਾਰ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਕਰੇਗਾ ਤੇ ਇਸ ਲਈ ਉਸ ਨੂੰ 5 ਲੱਖ ਰੁਪਈਏ ਦਿੱਤੇ ਜਾਣ। ਉਸ ਦੇ ਪਿਓ ਨੇ ਦੁਖੀ ਹੋ ਕੇ ਕਿਹਾ ਕਿ ਇਸ ਨੇ ਕੋਈ ਕੰਮ ਹੀ ਨਹੀਂ ਕਰਨਾ, ਹੁਣ ਮੈਂ ਇਸ ਨੂੰ ਇੰਨਾ ਪੈਸਾ ਕਿੱਥੋਂ ਲਿਆ ਕੇ ਦੇਵਾਂ? ਇਸ ਦੀ ਤਾਂ ਉਹੀ ਗੱਲ ਹੈ, ਨਾ 9 ਮਣ ਤੇਲ ਹੋਵੇ, ਨਾ ਰਾਧਾ ਨੱਚੇ, ਨਾ ਰਹੇ ਬਾਸੀ, ਨਾ ਕੁੱਤਾ ਖਾਵੇ। ਤੇ ਇਹਦੀ ਇੱਕ ਹੋਰ ਅਖੌਤ ਹੈ, ਨਾ ਰਹੇ, ਖਾਲੀ ਛੱਡ ਰਹੀ ਹਾਂ ਮੈਂ, ਤੇ ਨਾ ਵੱਜੇਗੀ, ਪੂਰੀ ਕਰਿਓ ਇਹਨੂੰ ਜ਼ਰੂਰ। ਕਿਸੇ ਤੰਗ ਕਰਨ ਵਾਲੀ ਚੀਜ਼ ਦਾ ਮੂਲ ਹੀ ਖਤਮ ਕਰ ਦੇਣਾ। ਜੇਕਰ ਤੁਹਾਨੂੰ ਗਲਤ ਸਰਟੀਫਿਕੇਟ ਦੇਣ ਦੇ ਦੋਸ਼ ਵਿੱਚ ਤੁਹਾਡਾ ਮਹਿਕਮਾ ਤੰਗ ਕਰ ਰਿਹਾ ਹੈ, ਤਾਂ ਤੁਹਾਡੀ ਨੌਕਰੀ ਲਈ ਖਤਰਾ ਪੈਦਾ ਹੋ ਗਿਆ, ਤਾਂ ਤੁਹਾਡੇ ਲਈ ਇੱਕੋ ਇੱਕ ਰਸਤਾ ਹੈ ਕਿ ਕਿਸੇ ਤਰ੍ਹਾਂ ਕਲਰਕਾਂ ਨਾਲ ਮਿਲ ਮਿਲਾ ਕੇ ਉਹ ਸਰਟੀਫਿਕੇਟ ਰਿਕਾਰਡ ਵਿੱਚੋਂ ਗੁੰਮ ਕਰਾ ਦਿਓ। ਫਿਰ ਨਾ ਰਹੇਗਾ ਬਾਂਸ, ਨਾ ਵੱਜੇਗੀ ਬੰਸਰੀ। ਇਹ ਸੀ ਜੀ ਅੱਜ ਦੀਆਂ ਆਪਣੀਆਂ ਅਖੌਤਾਂ। ਤੇ ਜੇ ਚੰਗਾ ਲੱਗਦਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਚੰਗਾ ਲੱਗਦਾ ਫਿਰ ਪਤਾ ਲੱਗ ਜਾਂਦਾ ਤੇ ਕੀ ਤੁਸੀਂ ਚਾਹੁੰਦੇ ਹੋ, ਕੀ ਅੱਗੇ ਕਰਨਾ ਚਾਹੀਦਾ, ਤੇ ਸਾਨੂੰ ਫਿਰ ਸੁਧਾਰ ਕਰਨ ਬਾਰੇ ਵੀ ਪਤਾ ਲੱਗਦਾ। ਤੇ ਮੇਰੇ ਨਾਲ ਜੁੜਨ ਲਈ ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।